ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਦਿਖਾਉਣੇ ਆ ਮਾਡਰਨ ਕੋਠੀ, ਜੋ ਕਿ ਮਾਡਰਨ ਟਾਈਪ ਦੀ ਬਣੀ ਹੋਈ ਹੈ। ਸਤਾਈ ਅਠਾਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਸੈਕੰਡ ਪੋਰਸ਼ਨ ਹੈ। ਪਲਸਤਰ ਵਗੈਰਾ ਹੋ ਚੁੱਕੀ ਹੈ, ਇੰਟੀਰੀਅਰ ਦਾ ਕੰਮ ਰਹਿੰਦਾ ਤੇ ਟਾਇਲ ਵਗੈਰਾ ਲੱਗੀ ਜਾਂਦੀ ਹੈ ਵਿੱਚ। ਰੋੜੀ ਕੁੱਟ ਰੱਖੀ ਹੈ ਬਾਈ ਹੋਰਾਂ ਨੇ ਤੇ ਪੀਓਪੀ ਵੀ ਹੋਈ ਜਾਂਦੀ ਸੀਗੀ। ਆ ਦੇਖੋ, ਪੈੜਾਂ ਵਗੈਰਾ ਲੱਗੀਆਂ ਹੋਈਆਂ ਪੀਓਪੀ 'ਚ। ਉਦਾਂ ਲੁੱਕ ਬਹੁਤ ਸੋਹਣੀ ਹੈ ਕੋਠੀ ਦੀ ਦੋਸਤੋ। ਅੰਦਰੋਂ ਵੀ ਵਿਖਾਉਣੇ ਆ, ਆਜੋ। ਉਧਰ ਲੈਫਟ ਸਾਈਡ ਤੇ ਕਾਰਨਰ ਤੇ ਡਰਾਇੰਗ ਰੂਮ ਦਾ ਇਹ ਗੇਟ ਆ ਗਿਆ ਫਰੰਟ ਤੋਂ ਦੋਸਤੋ। ਆ ਦੇਖੋ, ਬਾਰਾਂ ਬਾਈ ਤੇਰਾਂ ਫੁੱਟ ਦਾ ਇਹ ਡਰਾਇੰਗ ਰੂਮ ਰੱਖਿਆ ਹੋਇਆ, ਸਾਈਡ ਤੇ ਹੈ ਇਹ ਲੈਫਟ ਸਾਈਡ ਕੋਠੀ ਦੇ। ਆ ਵੇਖੋ, ਲੋਬੀ ਬਹੁਤ ਖੁੱਲੀ ਹੈ ਤੇ ਡਰਾਇੰਗ ਰੂਮ ਦੇ ਨਾਲ ਹੀ, ਪੋਰਚ ਦੇ ਨਾਲ, ਡਰਾਇੰਗ ਰੂਮ ਦੇ ਨਾਲ ਸੈਂਟਰ ਦੇ ਵਿੱਚ ਇੱਕ ਗੈਸਟ ਰੂਮ ਰੱਖਿਆ ਹੈ ਦੋਸਤੋ। ਆ ਦੇਖੋ, ਕਾਰਨਰ ਵਿੰਡੋ ਲੱਗੀ ਹੋਈ ਹੈ, ਇਹ ਗੈਸਟ ਰੂਮ ਹੈਗਾ। ਪੀਓਪੀ ਵਗੈਰਾ ਹੋ ਚੁੱਕੀ ਹੈ, ਪਲਸਤਰ ਵਗੈਰਾ ਰੈਡੀ ਹੈ। ਤੇ ਪੋਰਚ ਦੇ ਬੈਕ ਸਾਈਡ ਤੇ ਆ ਗਈ ਰਸੋਈ। ਇਹ ਰਸੋਈ ਹੈ। ਰਸੋਈ ਦੇ ਵਿੱਚ ਇੱਕ ਵੱਡੀ ਵਿੰਡੋ ਦਿੱਤੀ ਹੋਈ ਹੈ ਤਾਂ ਕਿ ਗੇਟ ਵਗੈਰਾ ਦੇਖਦਾ ਰਹੇ ਬੰਦਾ, ਕੋਈ ਆਉਂਦਾ ਜਾਂਦਾ ਪਤਾ ਲੱਗ ਜਾਂਦਾ ਹੁੰਦਾ। ਇਹਦੇ ਵਿੱਚ ਇੱਕ ਪੂਜਾ ਰੂਮ ਬਣਾਇਆ ਹੋਇਆ ਰਸੋਈ ਦੇ ਵਿੱਚ। ਆ ਵੇਖੋ ਦੋਸਤੋ, ਪੀਓਪੀ ਵਗੈਰਾ ਸਾਰੇ ਬਿਲਕੁਲ ਹੀ ਸਾਰੇ ਕਮਰਿਆਂ 'ਚ ਹੋ ਚੁੱਕੀ ਹੈ, ਇੱਕ ਦੋ ਕਮਰਿਆਂ 'ਚ ਰਹਿੰਦੀ ਸੀਗੀ। ਇਹ ਅੱਗੇ ਆਹ ਦੇਖੋ ਦੋਸਤੋ, ਇਹ ਬੈੱਡਰੂਮ ਆ ਗਿਆ ਅੱਗੇ, ਵਿਚਾਲੇ ਵਾਸ਼ਰੂਮ ਹੈ, ਵਾਸ਼ਰੂਮ ਦੇ ਨਾਲ ਇੱਧਰ ਬੈੱਡਰੂਮ ਹੈਗਾ ਰਸੋਈ ਦੇ ਬੈਕ ਸਾਈਡ ਤੇ। ਆ ਵੇਖੋ, ਬੈੱਡਰੂਮ ਨੂੰ ਸਿਰਫ ਵਿੰਡੋ ਦਿੱਤੀ ਹੈ, ਬੈਕ ਸਾਈਡ ਤੇ ਬਾਈ ਉਹਨਾਂ ਨੇ ਏਰੀਆ ਛੱਡਿਆ ਹੋਇਆ। ਇਹ ਰਸੋਈ ਦੇ ਬੈਕ ਸਾਈਡ ਤੇ ਬੈੱਡਰੂਮ ਆ ਗਿਆ। ਬੈੱਡਰੂਮ ਦੇ ਫਰੰਟ ਤੇ ਆ ਵੇਖੋ, ਇੱਧਰ ਵਾਸ਼ਰੂਮ ਹੈਗਾ, ਅਟੈਚ ਨਹੀਂ ਹੈਗਾ ਇਹ ਨਾਲ। ਇੱਕ ਬੈੱਡਰੂਮ ਇੱਧਰਲੀ ਸਾਈਡ ਆ ਗਿਆ ਦੋਸਤੋ। ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ, ਇੱਕ ਗੈਸਟ ਰੂਮ ਹੈਗਾ, ਇੱਕ ਕਪਬੋਰਡ ਦਾ ਏਰੀਆ ਛੱਡਿਆ ਹੋਇਆ ਦੋਸਤੋ। ਦੇਖੋ, ਗੇਟ ਦੇ ਨਾਲ ਬੈੱਡਰੂਮ ਦੇ ਵਿੱਚ ਕੰਮ ਚੱਲ ਰਿਹਾ ਸੀਗਾ, ਵੀਰ ਉਹਦੇ ਕੰਮ ਕਰ ਰਹੇ ਸੀਗੇ। ਤੇ ਉੱਪਰ ਚੱਲਦੇ ਹਾਂ, ਜੋ ਉੱਪਰੋਂ ਵੀ ਵਿਖਾਉਣੇ ਆ। ਗ੍ਰਿਲ ਵਗੈਰਾ ਰਹਿੰਦੀ ਹੈ ਪੌੜੀ ਤੇ, ਟਾਇਲ ਵਗੈਰਾ ਕਿਤੇ ਵੀ ਨਹੀਂ ਲੱਗੀ ਅਜੇ, ਟਾਇਲ ਵਗੈਰਾ ਲਗਾ ਰਹੇ ਸੀ ਬਾਈ ਹੋਰੇ। ਆਜੋ ਉੱਪਰੋਂ ਦਿਖਾਉਣੇ ਆ ਦੋਸਤੋ, ਉੱਪਰ ਵੀ ਕਾਫੀ ਏਰੀਆ ਹੈ। ਆ ਵੇਖੋ, ਲੋਬੀ ਸੈਕੰਡ ਤੇ ਬਹੁਤ ਖੁੱਲੀ ਆ ਪੋਰਸ਼ਨ ਤੇ। ਇਹ ਬੈਕ ਸਾਈਡ ਤੇ ਏਰੀਆ ਛੱਡਿਆ ਹੋਇਆ ਹੈ। ਫਰੰਟ ਤੇ ਇੱਕ ਬੈੱਡਰੂਮ ਹੈਗਾ ਇਹ ਵਾਲਾ ਦੋਸਤੋ, ਕਪਬੋਰਡ ਵਾਸਤੇ ਜਗ੍ਹਾ ਛੱਡੀ ਹੋਈ ਹੈ ਥੋੜੀ। ਇੱਕ ਬੈੱਡਰੂਮ ਇੱਧਰ ਆ ਗਿਆ, ਦੋ ਬੈੱਡਰੂਮ ਉੱਪਰ ਨੇਗੇ। ਆ ਵੇਖੋ ਦੋਸਤੋ, ਇਹਦੇ ਨਾਲ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਕੀਤਾ ਹੋਇਆ ਉੱਪਰ।
ਆਹ ਬਾਲਕੋਨੀ ਆ ਗਈ, ਜਿਸ ਦੀ ਲੁੱਕ ਬਹੁਤ ਸੋਹਣੀ ਲੱਗਦੀ ਆ ਗੇਟ ਕੋਲੋਂ ਬਾਹਰੋਂ ਸੜਕ ਤੋਂ। ਆ ਵੇਖੋ ਦੋਸਤੋ, ਪਿੱਲਰ ਵਗੈਰਾ ਲਗਾ ਕੇ ਬਾਲਕੋਨੀ ਬਣਾਈ ਹੋਈ ਆ ਤੇ ਉੱਪਰ ਸਿਰਫ ਟੈਂਕੀ ਹੈਗੀ। ਆ ਵੇਖੋ, ਤਿੰਨ ਤਿੰਨ ਪਿੱਲਰ ਲੱਗੇ ਹੋਏ ਨੇ ਦੋਨੇ ਪੋਰਚ ਤੇ ਬਾਲਕੋਨੀ 'ਚ। ਆਜੋ ਬੈਕ ਸਾਈਡ ਤੇ ਚੱਲਦੇ ਹਾਂ। ਬੈਕ ਸਾਈਡ ਤੇ ਓਪਨ ਜਗ੍ਹਾ ਛੱਡੀ ਹੋਈ ਹੈ ਬਾਈ ਹੋਰਾਂ ਨੇ। ਆ ਵੇਖੋ, ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈ ਦੋਸਤੋ, ਮਾਡਰਨ ਟਾਈਪ ਦੀ ਤੇ ਖੇਤਾਂ 'ਚ ਬਣੀ ਹੋਈ ਹੈ ਇਹ ਵੀ ਕੋਠੀ। ਆ ਵੇਖੋ, ਬੈਕ ਸਾਈਡ ਤੇ ਬਾਈ ਹੋਰਾਂ ਨੇ ਜਗ੍ਹਾ ਛੱਡੀ ਹੋਈ ਆ, ਵਿੰਡੋ ਦੇ ਉੱਪਰ ਸਲੈਬਾਂ ਪਾਈਆਂ ਹੋਈਆਂ ਤਾਂ ਕਿ ਛਿੱਟ ਵਗੈਰਾ ਨਾ ਲੱਗ ਸਕੇ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਦੋਸਤੋ, ਜ਼ਿਆਦਾਤਰ ਆਪਾਂ ਬਣਦੀਆਂ ਕੋਠੀਆਂ ਹੀ ਵਿਖਾਉਣੇ ਹੁੰਦੇ ਆ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਗੈਸ ਲੱਗ ਸਕੇ। ਜੋ ਵੀ ਭਰਾ ਕੋਠੀ ਵਗੈਰਾ ਬਣਾ ਰਹੇ ਨੇ, ਕੋਈ ਨਾ ਕੋਈ ਤਬਦੀਲੀ ਕਰਨੀ ਹੁੰਦੀ ਹੈ ਤਾਂ ਕਰ ਸਕਣ। ਧੰਨਵਾਦ ਦੋਸਤੋ।